ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਪੰਜਾਬ ਟੁਡੇ ਦੀ ਸਪੈਸ਼ਲ ਰਿਪੋਰਟ ਦੇਖ ਰਹੇ ਹੋ, ਜਿੱਥੇ ਕਿਸਾਨਾਂ ਦਾ ਧਰਨਾ ਇੱਕ ਸਾਲ ਤੋਂ ਤਕਰੀਬਨ ਉੱਪਰ ਹੋ ਚੁੱਕਿਆ। ਉਸ ਦੌਰਾਨ ਪਿੰਡਾਂ ਦੇ ਵਿੱਚ ਲੰਘਣ ਵਾਲੀ ਸੜਕਾਂ ਦਾ ਇਹ ਬਹੁਤ ਬੁਰਾ ਹਾਲ ਹੋ ਚੁੱਕਿਆ, ਜਿੱਥੇ ਕਿ ਬਹੁਤ ਸਾਰੇ ਲੋਕ ਰਸਤੇ ਪੱਟਦੇ ਹੋਏ ਜਾਂ ਰਸਤਾ ਦੇ ਵਿੱਚ ਖੱਡੇ ਪੱਟਦੇ ਹੋਏ ਨਜ਼ਰ ਆਉਂਦੇ। ਉੱਥੇ ਇੱਕ ਇਹ ਵਿਅਕਤੀ ਜਿਹੜਾ ਹੈਗਾ, ਭਲਾ ਮਾਨਸ ਵਿਅਕਤੀ ਜੋ ਹੈ, ਕਾਮੀ ਖੁਰਦ ਦੇ ਕਰੀਬ ਦੇ ਰਹਿਣ ਵਾਲਾ ਹੈ, ਜੋ ਹੈ ਖੱਡੇ ਭਰਨ ਦਾ ਜੋ ਕਿ ਲੱਗਿਆ ਹੋਇਆ। ਇਸ ਦਾ ਜੋ ਨਾਮ ਦੱਸਿਆ ਜਾ ਰਿਹਾ ਕਿ ਭਜਨ ਰਾਮ, ਜੋ ਕਾਮੀ ਖੁਰਦ ਦਾ ਦੱਸਿਆ ਜਾ ਰਿਹਾ, ਜੋ ਕਿ ਸੈਸ਼ਨ ਕੋਰਟ ਅੰਬਾਲੇ ਦੇ ਵਿੱਚ ਜੋ ਕਿ ਜੌਬ ਕਰਦਾ ਹੈ। ਅੱਜ ਦਾ ਦਿਨ ਛੁੱਟੀ ਦੇ ਦਿਨ ਇਹ ਵਿਅਕਤੀ ਦੌਰਾਨ ਦੱਸਿਆ ਗਿਆ ਕਿ ਛੁੱਟੀ ਕਰਨ ਤੋਂ ਬਾਅਦ ਇਹ ਵਿਅਕਤੀ ਅੱਜ ਜੋ ਹੈ ਖੱਡੇ ਭਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਕਿ ਆਉਣ ਵਾਲੇ ਜਾਣ ਵਾਲੇ ਜੋ ਵਿਅਕਤੀ ਹੈ, ਮੁਸਾਫਿਰ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਇਹੋ ਜਿਹੇ ਜਿਹੜੇ ਕੰਮ ਹੈਗੇ ਬਹੁਤ ਹੀ ਸ਼ਲਾਘਾਯੋਗ ਹੈ। ਸਾਰਿਆਂ ਨੂੰ ਜੋ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਔਰ ਇਸ ਵਿਅਕਤੀ ਦੀ ਵੱਧ ਤੋਂ ਵੱਧ ਜੋ ਹੈ ਇਸ ਦੀ ਧੰਨਵਾਦ ਕਰਨਾ ਚਾਹੀਦਾ ਔਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਚਾਹੀਦਾ, ਤਾਂ ਕਿ ਇਹੋ ਜਿਹੇ ਕੰਮ ਹਰੇਕ ਇਨਸਾਨ ਕਰ ਸਕੇ। ਔਰ ਤਸਵੀਰਾਂ 'ਚ ਤੁਹਾਨੂੰ ਦਿਖਾਉਂਦੇ ਕਿ ਹੋਰ ਕੀ ਕੀ ਇਸ ਵਿਅਕਤੀ ਵੱਲੋਂ ਕੀਤਾ ਗਿਆ। ਤੁਸੀਂ ਸਾਡੇ ਨਾਲ ਜੁੜੇ ਰਹਿਣਾ। ਕੀ ਕਹਿੰਦੇ ਆ?
ਇੱਥੋਂ ਬਹੁਤ ਟ੍ਰੈਫਿਕ ਲੰਘਦੀ ਹੋਣੀ ਫਿਰ ਵੀਰ ਜੀ? ਹੈਂ ਜੀ?
ਸਵੇਰ ਦੀ ਹਜ਼ਾਰਾਂ ਗੱਡੀਆਂ ਲੰਘੀ ਹੋਣੀ ਜੀ।
ਅੱਛਾ ਜੀ।
ਬਹੁਤ ਟ੍ਰੈਫਿਕ ਚੱਲਦੀ ਹੈ। ਨੀਚੇ ਰੋੜਾ ਪਾਇਆ ਹੋਇਆ ਜੀ, ਰੋੜਾ ਪਾ ਕੇ ਫਿਰ ਉੱਪਰ ਮਿੱਟੀ ਪਾਈ।
ਅੱਛਾ, ਇਹ ਰੋੜਾ ਵੀ ਆਪਨੇ ਪਾਇਆ ਵੀਰ ਜੀ?
ਹਾਂਜੀ।
ਇਹ ਰੋੜਾ ਵੀ ਆਪਨੇ ਪਾਇਆ?
ਹਾਂਜੀ, ਰੋੜਾ ਪਾਇਆ ਨੀਚੇ।
ਅੱਛਾ ਜੀ।
ਸਾਈਡ ਵਿੱਚ ਉੱਤੇ ਰੋੜਾ ਪਾ ਕੇ, ਦੇਖੋ ਜੀ, ਨੀਚੇ ਸਾਰਾ ਰੋੜਾ।
ਅੱਛਾ, ਅੱਛਾ।
ਰੋੜਾ ਪਾ ਕੇ ਨੀਚੇ।
ਠੀਕ ਹੈ। ਇਹ ਵੀਰ ਜੀ ਮਿੱਟੀ ਪਾ ਰਹੇ ਆ ਜੀ, ਬਹੁਤ ਵਧੀਆ ਕੰਮ ਕਰ ਰਹੇ ਆ।
ਹਾਂਜੀ, ਹਾਂਜੀ, ਬਹੁਤ।
ਇਹ ਤੁਹਾਡੇ ਪਿੰਡ ਕਾ ਜੀ?
ਹਾਂਜੀ।
ਤੁਹਾਡੇ ਪਿੰਡ ਕੇ ਹੈ?
ਸਾਡੇ ਪਿੰਡ ਤਾਂ ਨਹੀਂ ਹੈ।
ਅੱਛਾ ਜੀ।
ਆ ਸਾਡੇ ਪਿੰਡ ਤਾਂ ਅੱਗੇ ਆ ਕੰਮ ਹੀ।
ਅੱਛਾ ਜੀ, ਕੰਮ ਹੀ। ਠੀਕ।
ਇਹ ਤਾਂ ਬਹੁਤ ਰਸਤਾ ਖਰਾਬ ਹੋਇਆ ਹੋਇਆ ਜੀ।
ਅੱਛਾ ਜੀ।
ਪਿੰਡ ਤੋਂ ਥੋੜਾ ਸਾਡੀ ਕੋਠੀ ਇੱਧਰ ਪੈ ਜਾਂਦੀ ਹੈ।
ਅੱਛਾ ਜੀ।
ਜ਼ਮੀਨ ਹੋਈ ਹੈ ਜੀ ਸਾਹਮਣੇ।
ਇਹ ਆਪਣੀ?
ਇਹ ਸਾਹਮਣੇ ਕੋਠੀ ਹੈ।
ਠੀਕ ਹੈ ਜੀ।
ਸਾਰੇ ਖੱਡੇ ਭਰ ਦੇਣੇ ਆ ਜੀ।
ਹੈਂ ਜੀ।
ਕੱਲ੍ਹ ਨੂੰ ਆ ਕੇ ਦੇਖਿਓ।
ਅੱਛਾ, ਅੱਛਾ।
ਆਹ ਪਲੇਨ ਮਿਲੇਗਾ।
ਇਹ ਦੇਖੋ ਬਈ, ਬਹੁਤ ਗੱਡੀਆਂ ਲੰਘ ਰਹੀਆਂ।
ਇਹ ਤੋਂ ਬਹੁਤ ਟ੍ਰੈਫਿਕ ਲੰਘਦੀ ਹੋਣੀ ਫਿਰ ਵੀਰ ਜੀ?
ਲੰਘਦੀ ਹੈ।
ਹੈਂ ਜੀ?
ਸਵੇਰ ਦੀ ਹਜ਼ਾਰਾਂ ਗੱਡੀਆਂ ਲੰਘੀ ਹੋਣੀ ਜੀ।
ਅੱਛਾ ਜੀ।
ਬਹੁਤ ਟ੍ਰੈਫਿਕ ਚੱਲਦੀ ਹੈ। ਨੀਚੇ ਰੋੜਾ ਪਾਇਆ ਹੋਇਆ ਜੀ, ਰੋੜਾ ਪਾ ਕੇ ਫਿਰ ਉੱਪਰ ਮਿੱਟੀ ਪਾਈ।
ਅੱਛਾ, ਇਹ ਰੋੜਾ ਵੀ ਆਪਨੇ ਪਾਇਆ ਵੀਰ ਜੀ?
ਹਾਂਜੀ।
ਇਹ ਰੋੜਾ ਵੀ ਆਪਨੇ ਪਾਇਆ?
ਹਾਂਜੀ, ਰੋੜਾ ਪਾਇਆ ਨੀਚੇ।
ਅੱਛਾ ਜੀ।
ਸਾਈਡ में ਚੁੱਕ ਚੁੱਕ ਕੇ ਰੋੜਾ ਪਾ ਕੇ, ਦੇਖੋ ਜੀ, ਨੀਚੇ ਸਾਰਾ ਰੋੜਾ।
ਅੱਛਾ, ਅੱਛਾ।
ਰੋੜਾ ਪਾ ਕੇ ਨੀਚੇ।
ਠੀਕ ਹੈ। ਇਹ ਵੀਰ ਜੀ ਮਿੱਟੀ ਪਾ ਰਹੇ ਆ ਜੀ, ਬਹੁਤ ਵਧੀਆ ਕੰਮ ਕਰ ਰਹੇ ਆ।
ਹਾਂਜੀ, ਹਾਂਜੀ, ਬਹੁਤ।
ਇਹ ਤੁਹਾਡੇ ਪਿੰਡ ਕਾ ਜੀ?
ਹਾਂਜੀ।
ਤੁਹਾਡੇ ਪਿੰਡ ਕੇ ਹੈ?
ਸਾਡੇ ਪਿੰਡ ਤਾਂ ਨਹੀਂ ਹੈ।
ਅੱਛਾ ਜੀ।
ਆਹ ਸਾਡੇ ਪਿੰਡ ਤੋਂ ਅੱਗੇ ਆ ਕਾਮੀ।
ਅੱਛਾ ਜੀ, ਕਾਮੀ। ਠੀਕ।
ਇਹ ਤਾਂ ਬਹੁਤ ਰਸਤਾ ਖਰਾਬ ਹੋਇਆ ਹੋਇਆ ਜੀ।
ਅੱਛਾ ਜੀ।
ਪਿੰਡ ਤੋਂ ਥੋੜਾ ਸਾਡੀ ਕੋਠੀ ਇੱਧਰ ਪੈ ਜਾਂਦੀ ਹੈ।
ਅੱਛਾ ਜੀ।
ਜ਼ਮੀਨ ਉਹੀ ਹੈ ਜੀ ਸਾਹਮਣੇ।
ਇਹ ਹੈ ਆਪਣੀ?
ਇਹ ਸਾਹਮਣੇ ਕੋਠੀ ਹੈ।
ਠੀਕ ਹੈ ਜੀ।
ਸਾਰੇ ਖੱਡੇ ਭਰ ਦੇਣੇ ਆ ਜੀ।
ਹੈਂ ਜੀ।
ਕੱਲ੍ਹ ਨੂੰ ਆ ਕੇ ਦੇਖਿਓ।
ਅੱਛਾ, ਅੱਛਾ।
ਆਹ ਪਲੇਨ ਮਿਲੇਗਾ।
ਇਹ ਦੇਖੋ ਬਈ, ਬਹੁਤ ਗੱਡੀਆਂ ਲੰਘ ਰਹੀਆਂ। ਹਾਂਜੀ ਬਾਈ ਜੀ, क्या नाम है जी आपका?
ਭਜਨ ਰਾਮ ਹੈ ਜੀ।
ਹਾਂ, ਕਿਹੜਾ ਪਿੰਡ ਹੈ ਵੀਰ ਜੀ?
ਕਾਮੀ ਖੁਰਦ ਆ ਜੀ।
ਕਾਮੀ ਖੁਰਦ ਹੈ ਵੀਰ ਜੀ। ਵੀਰ ਜੀ, ਬਹੁਤ ਵਧੀਆ ਸੇਵਾ ਕਰ ਰਹੇ ਜੀ ਆਪ ਟੁੱਟੀ ਹੋਈ ਸੜਕਾਂ ਕੀ।
ਛੁੱਟੀ ਤੀ ਸ਼ਿਵਰਾਤਰੀ ਕੀ, ਮੈਂ ਕਿਹਾ ਸੇਵਾ ਕਰ ਲੇਂ ਜੀ।
ਅੱਛਾ, ਅੱਛਾ ਜੀ।
ਖੱਡੇ ਬਹੁਤ ਹੋ ਗਏ ਜੀ, ਦੁਨੀਆ ਨੂੰ, ਪਬਲਿਕ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ।
ਉਹ ਸ਼ੰਭੂ ਬੰਦ ਹੋਣੇ ਕਾਰਨ ਹੈ ਨਾ ਜੀ?
ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ, ਤੁਸੀਂ ਕੰਮ ਕਿਆ ਕਰਦੇ ਆ ਜੀ?
ਮੈਂ ਕਲਰਕ ਹਾਂ ਜੀ, ਅੰਬਾਲਾ ਕੋਰਟ 'ਚ।
ਅੱਛਾ ਜੀ, ਅੰਬਾਲਾ ਕੋਰਟ 'ਚ।
ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਸੇਵਾ ਜੀ।
ਹਾਂਜੀ, ਸੈਸ਼ਨ ਕੋਰਟ 'ਚ।
ਅੱਛਾ, ਸੈਸ਼ਨ ਕੋਰਟ 'ਚ ਅੰਬਾਲੇ ਹੈ ਜੀ।
ਲੱਗਿਆ ਵਾ ਜੀ, ਅੱਜ ਮਹਾਂ ਸੇਵਾ ਹੀ ਕਰ ਲੈਂ ਜੀ, ਅੱਜ ਦਿਹਾੜੀ ਸੇਵਾ 'ਚ ਲਾ ਦੇ ਜੀ।
ਠੀਕ ਹੈ ਜੀ।
ਮੋਟਰਸਾਈਕਲ ਖੜਾ ਕਰਕੇ ਸਵੇਰ ਦਾ ਇੱਦਾਂ ਹੀ ਲੱਗਿਆ ਹੋਇਆ।
ਅੱਛਾ ਜੀ।
ਬਹੁਤ ਵਧੀਆ ਸੇਵਾ ਬਾਈ ਜੀ, ਕੌਣ ਕਰਦਾ ਜੀ?
ਚਲੋ ਦੁਨੀਆ ਤੋਂ ਕਈ ਤਾਂ ਮੈਨੂੰ ਕਹਿ ਗਏ ਜੀ, ਇੱਥੇ ਖੱਡਾ ਪਾੜ ਦੇਗਾ।
ਹਾਂ।
ਪਬਲਿਕ ਬਹੁਤ ਲੰਘ ਰਹੀ ਹੈ। ਮੈਂ ਕਿਹਾ ਨਾ, ਭਲੇ ਦਾ ਕੰਮ ਕਰਨਾ, ਖੱਡਾ ਪਾੜ ਕੇ ਦੁਨੀਆ ਨੂੰ ਪਰੇਸ਼ਾਨ ਪਹਿਲਾਂ ਹੀ
ਨਹੀਂ ਨਹੀਂ, ਆਪਾਂ ਸੇਵਾ ਕਰਨੀ ਹੈ ਜੀ।
ਹੋਰ ਪਰੇਸ਼ਾਨ ਕਰਨਾ ਪਬਲਿਕ ਨੂੰ।
ਹਾਂ, ਹੋਰ ਪਬਲਿਕ ਨੂੰ ਆਪਾਂ ਪਰੇਸ਼ਾਨ ਥੋੜ੍ਹਾ ਕਰਨਾ ਜੀ।
ਬਹੁਤ ਪਬਲਿਕ ਲੰਘ ਰਹੀ ਜੀ, ਸਾਨੂੰ ਬਹੁਤ ਰੋਡ ਚੱਲ ਰਿਹਾ ਜੀ।
ਹਾਂ ਜੀ ਹਾਂ।
ਸਭ ਨੂੰ ਕਰਨਾ ਚਾਹੀਦਾ ਭਲੇ ਦਾ ਕੰਮ, ਸਭ ਨੂੰ ਕਰਨਾ ਚਾਹੀਦਾ।
ਹਾਂਜੀ ਹਾਂਜੀ।